ਸੰਗਤ ਜੀ, ਆਪਾਂ ਸੁਣਦੇ ਹਾਂ ਕਿ ਦਸ਼ਮੇਸ਼ ਪਿਤਾ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ ਤੇ ਸਰਸਾ ਨਦੀ ਦੇ ਕੰਢੇ ਤੇ ਉਹਨਾਂ ਦੇ ਪੂਰੇ ਪਰਿਵਾਰ ਦਾ ਤੇ ਸਿੰਘਾਂ ਦਾ ਵਿਛੋੜਾ ਪੈ ਜਾਂਦਾ ਹੈ। ਪਰ ਸੰਗਤ ਜੀ, ਅਨੰਦਪੁਰ ਸਾਹਿਬ ਤੋਂ ਸਰਸਾ ਨਦੀ ਤੱਕ ਪਹੁੰਚਣ ਦਾ ਸਫ਼ਰ ਬਹੁਤ ਲੰਬਾ ਸੀ। ਸਾਰਾ ਸਫ਼ਰ ਪੋਹ ਦੀ ਠੰਡ ਵਿੱਚ ਕਾਫਲੇ ਨੇ ਕਿਵੇਂ ਤੈਅ ਕੀਤਾ, ਇਸ ਦਾ ਸਾਨੂੰ ਇਲਮ ਵੀ ਨਹੀਂ ਹੋ ਸਕਦਾ। ਛੱਡਣ ਤੋਂ ਪਹਿਲਾਂ ਦਸ਼ਮੇਸ਼ ਪਿਤਾ ਜੀ ਸ਼ੀਸ਼ਗੰਜ ਸਾਹਿਬ ਵਿਖੇ ਬੇਨਤੀ ਕਰਦੇ ਨੇ ਤੇ ਉੱਥੋਂ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਗੁਰਬਖਸ਼ ਸਿੰਘ ਉਦਾਸੀ ਨੂੰ ਦਿੰਦੇ ਨੇ ਤੇ ਪੂਰੇ ਕਾਫਲੇ ਨੂੰ ਸ਼੍ਰੀ ਕੀਰਤਪੁਰ ਸਾਹਿਬ ਵੱਲ ਜਾਣ ਦਾ ਹੁਕਮ ਦਿੰਦੇ ਨੇ। ਇੱਥੇ ਸਿਰਲੱਥ ਯੋਧਿਆਂ ਨੂੰ ਸਭ ਤੋਂ ਮੂਹਰਲੇ ਜਥੇ ਵਿੱਚ ਸ਼ਾਮਿਲ ਕੀਤਾ ਗਿਆ। ਬਜ਼ੁਰਗਾਂ, ਮਾਈਆਂ ਅਤੇ ਬੱਚਿਆਂ ਨੂੰ ਭਾਈ ਧਰਮ ਸਿੰਘ ਅਤੇ ਭਾਈ ਮਨੀ ਸਿੰਘ ਜੀ ਦੀ ਅਗਵਾਈ ਹੇਠ ਕਾਫਲੇ ਦੇ ਵਿਚਕਾਰ ਰੱਖਿਆ ਗਿਆ। ਇੱਕ ਜਥੇ ਵਿੱਚ।